ਅੱਜ ਸਵੇਰੇ ਦੇਸ਼ ਦੇ ਖੇਤੀਬਾੜੀ ਮੰਤਰੀ ਚੇਵਦਾ चौहान ਜੀ ਦਾ ਅੱਜ ਬਿਆਨ ਆਇਆ ਜਿਹੜੇ ਬੋਦਨ ਪਹਿਲਾਂ ਪੰਜਾਬ ਦੇ ਹਰ ਪੀੜ ਤੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆਂ ਸੋ ਉਹਨੂੰ ਬਲ ਸਪੈਸ਼ਲ ਕੈਟਾਗਰੀ ਚ ਰੱਖ ਕੇ ਜਿਹੜਾ ਉਹ 2.5 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਨਾਲੇ ਚ ਬਹੁਤ ਬੁਰੀ ਹਾਲਤ ਹੋ ਗਈ ਹੈ। ਉਹਨਾਂ ਨੇ ਦਿਨ ਲੜਨਾ ਕੀ ਸੀਗਾ ਉਹ ਦੇਖ ਕੇ ਗਏ ਖੁਸ਼ ਕਰਕੇ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ੍ਹ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ ਉਦੇ ਕਰਕੇ ਹੜ ਜੜੇ ਆਏ ਆ ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਆਲ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਉਸ ਕੀ ਤਾ ਤਾਂ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਆ ਅਸੀਂ ਦਾ ਵੀ ਤੇ ਆ ਦੇ ਕੰਡੇ ਤੇ ਸਨ ਮੇਰਾ ਸੇਵਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੰਜ ਹੈ ਕਿ ਉਹ ਸਾਬਤ ਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਉਹ ਪਾਬੰਦੀ ਲਾਈ ਹੈ ਮੇਰੀ ਜਾਣਕਾਰੀ ਦੇ ਅਨੁਸਾਰ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ਼ ਕਰਾ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕੈਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਬੱਲਾ ਦੇ ਸਕਦੇ ਆਗਿਆ ਨਹੀਂ ਦੇ ਸਕਦੇ ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸਤਲੁਜ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਆ ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਗਏ ਉਹਨਾਂ ਕੋ ਡੀਸੈਲਟਿੰਗ ਦੀ ਬਲਤ ਜੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈੰਦੋ ਯਾ ਸਫਾਈ ਤਾਂ ਕਰ ਲੈੰਦੋ ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਅਜੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੁੰਦੇ ਆ ਸੋ ਮੈਂ चव्हाण ਸਾਹਿਬ ਨੂੰ ਕਿਹਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਉਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ ਰਵਿਦ ਦਾ ਅੱਜ ਕਿੱਥੇ ਮੈਨੂੰ ਹੋਈ ਹੈ ਰਵਿਦ ਦੇ ਰਾਹ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਫ ਤੋਂ ਦਿਆ ਮੈਨੂੰ ਹੋ ਗਈ ਇਹਦਾ ਮਤਲਬ ਸਰ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤੋਂ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੱਤੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਦੇਵ ਨੂ ਮੈਨਿੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਕਟਿਆ ਬਿਆਨ ਹੈ ਉਹਨਾਂ ਦਾ ਉਹਦੇ ਤੋਂ ਲੱਗਦਾ ਕਿ ਬੀਜੇਪੀ ਪੰਜਾਬ ਦੇ ਨਾਲ ੱੱਕਾ ਕਰਦੇ ਰਹ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਲ ਦੀ ਤਿਆਰੀ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮੇਲੇ ਮੇਸ ਕੋ ਤਸਵੀਰ ਹੈ ਇਹ ਸੀਰ 파ਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਹੈ ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਇਹ ਅਸੀਂ ਇੱਕ ਵਾਰ ਪੰਜਾਬ ਸਰਕਾਰ ਨੇ ਦਰਿਆਵਾਂ ਦੇ ਉੱਤੇ ਜਿਹੜੀ ਬੀਓਪੀ ਹੈ ਜਿਹੜੀਆਂ ਇਹ ਇਹ ਬੀਐਸਆਰ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰੋਜੈਕਟ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਵੀ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਡੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਬਾਦਲ ਸਾਹਿਬ ਨੂੰ ਕਿਹਾ ਮੈਂ ਖਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਨੂੰ ਲੈ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਖਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇਣੀ ਤੇ ਮੈਂ ਉਹਨਾਂ ਨੂੰ ਕਿਹਾ ਜੀ 라ਵੀ ਚ ਬਹੁਤ ਵੱਡੇ ਹੜ੍ਹ ਆ ਜਾਣੇ ਆ ਤੁਹਾਡੀਆਂ ਪੋਸਟਾਂ ਪਾਸਟਾਂ ਸਭ ਢੁੱਡ ਜਾਣੀਆਂ ਸਾਨੂੰ ਪੈਸੇ ਦੋ ਸਦਕਾ 40 ਕਰੋੜ ਮਿਲਿਆ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਾਡਾ ਅਦਮਿਰ ਕਿੰਨੀ ਤਰੀਕ ਹੋ ਗਈ ਆ ਅਜੇ ਤੱਕ ਇੱਕ ਦਿਵਾਨੀ ਵੀ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਬਾਹਰ ਬਾਹਰ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਭ ਕਹੀ ਜਾਂਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮਾਈਨਿੰਗ ਕਿੱਥੇ ਹੋ ਗਈ ਮੈਨੂੰ ਨਾ ਮੈਂ ਤਾਂ ਬੜਾ ਹਰਾਨ ਹੈ ਕਿ লাভ ਇਹ ਕਿੱਥੇ ਮਾਈਨਰ ਹੋਈ ਆ ਜੇ 라ਵੀ ਤੇ ਮੈਨengo ਇਹ ਤਾਂ ਬੰਦਾ ਇਹਨੂੰ ਪਤਾ ਹੀ ਕਿਉਂਕਿ ਉਹ ਤਾਂ ਭੋਜ ਤੇ ਬੀਅਸਬ ਲੱਗੀ ਆ। ਹਰ ਮੈਂ ਮਤਲਬ ਇਹ ਕਿਹਾ ਕਿ ਨਾ ਕਿ ਯਾਦ ਕੇਂਦਰ ਸਰਕਾਰ ਕੋਈ ਮਦਦ ਕਰਦੀ ਬਜਾਏ। ਕੋਈ ਪੈਸਾ ਦੇਂਦੀ ਬਜਾਏ। ਦਰਿਆਵਾਂ ਨੂੰ ਕਲੀਨ ਕਰਨ ਦੀ ਬਜਾਏ। ਦਰਿਆਵਾਂ ਦਾ ਸਾਰਾ ਪਾਹ ਉਹਦੋਂ ਮੈਂ ਪਾਲਟ ਨੂੰ ਕਿਹਾ ਪਾਟਲ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਦ ਜ਼ਮੀਨ ਹੈ। ਸਾਡੀਆਂ ਜ਼ਮੀਨਾਂ ਟੁੱਟ ਗਈਆਂ ਹੋੜ ਟੁੱਟ ਗਈਆਂ ਇੰਦੀਆਂ ਜ਼ਮੀਨਾਂ। ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ਟੁੱਟ ਗਈਆਂ ਸੀਗਿਆ। ਸਾਨੂੰ ਹੋਰੇ ਪੈਸੇ ਤੋਂ ਦਰਿਆਪੁਰਤ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਪਣੇ ਵੀਰੋ ਭਾਈ ਸਾਹਿਬ ਦੱਸ ਲਿਖਿਆ ਕਿ 20 ਏਕੜ ਜ਼ਮੀਨ ਮੇਰੀ ਉਡਰ ਗਈ ਆ ਜੀ ਪਤਾ ਨਹੀਂ ਲੱਗਾ ਕਿੱਦਾਂ ਚਲ ਗਈ ਇੱਕ ਪੈਸਾ ਵੀ ਮੇਰਾ ਦਰਿਆਪੁਰਤ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ ਇੱਕ ਪੈਸਾ ਵੀ ਮਿਲਿਆ ਡੀਸੈਲਟੇਸ਼ਨ ਵਾਸਤੇ ਸੱਤੋ ਹੀ ਪੰਜਾਬ ਨੂੰ ਦੇਣ ਦੀ ਬਜਾਏ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਜੀ ਨਜਾਇਜ਼ ਮੈਨਿੰਗ ਦਾ ਸੋ ਮੈਂ ਚੌਂਸਾਹਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਦੋਂ ਹੀ ਬੇਨਤੀ ਕੀਤੀ ਸੀ ਸਿਆਸਤ ਨਾ ਕਰੋ ਪੰਜਾਬ ਨਾਲ ਧੱਕਾ ਨਾ ਕਰੋ ਬੀਜੇਪੀ ਲਗਾਤਾਰ ਧੱਕਾ ਕਰਦੀ ਹੈ ਕਿੰਦੇ ਸਰਕਾਰ ਲਗਾਤਾਰ ਧੱਕਾ ਕਰਦੀ ਆ ਸਾਡੇ ਜਖਮਾਂ ਦੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਾਰੇ ਡੁੱਬ ਗਏ ਘਰ ਬਰਬਾਦ ਹੋ ਗਏ ਸਭ ਕੁ ਬਰਬਾਦ ਹੋ ਗਿਆ ਉਹਨਾਂ ਨੂੰ ਪੁੱਛੋ ਤੁਸੀਂ ਕਿ ਇੱਥੇ ਬੈਂਕਿੰਗ ਹੋਈ ਆ ਕਿਤੇ ਉਹ ਪਹਿਲਾਂ ਉਹਨਾਂ ਨੂੰ ਪੁੱਛੋ ਤੁਸੀਂ ਕਿ ਦੂ ਘਰ ਅੱਜ ਕਦੀ ਬੈਂਕਿੰਗ ਹੋਈ ਆ ਯਾਰ ਨਵੀਂ ਕਰ ਚੋਲੀ ਮੈਂ ਇੰਨਾ ਗੈਤ ਜਮੀਰ ਬਿਆਨ ਤਾਂ ਨਾ ਮੈਂ ਉਹਨਾਂ ਦਾ ਬਿਆਨ ਨਿੰਦਨਯੋਗ ਹੈ ਔਰ ਮੈਂ ਮੰਗ ਕਰੂਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕੇਂਦਰ ਸਰਕਾਰ ਆਵਿਆ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 60 ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ ਅਸੀਂ ਆਪਣੇ ਪੈਰਾਂ 'ਤੇ ਹੋ ਜਾਈਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਕਵਨਨ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਹੈ ਸਾਬ ਕੋਈ ਰਿਸਪੌਂਸ ਨਹੀਂ ਆ ਸਰ ਕੋਈ 5 ਕਰੋੜ ਰੁਪਈਆ ਤੱਕ ਦੀ ਕਿਤੇ ਭੇਜਿਆ ਸੈਂਟਰ ਸਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉਥੇ ਲੱਗੇ ਸਾਡੇ ਬਾਬੇ ਵਿਚਾਰੇ ਲੋਕ ਆਪ ਲੱਗੇ ਆ ਕਿੰਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਤੇ ਦਰਿਆਵਾਂ ਦਾ ਮਹਿਕਬਾ ਦਰਿਆਵਾਂ ਨੂੰ ਜਿਹੜਾ ਪੈਸਾ ਆਉਂਦਾ ਦਰਿਆਵਾਂ ਦੀ ਮੁਰੰਮਤ ਵਾਸਤੇ ਉਹਦੀ ਡੀਸਰਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਆਉਂਦਾ ਸੈਂਟਰ ਸਰ ਗਵਰਨਮੈਂਟ ਦਿੰਦੀ ਹੈ ਸੱਤ ਸੱਤ ਪੈਸਾ ਹੀ ਦਿੱਤਾ ਕਿੱਥੇ ਦਿਖਾਉਣ ਆ ਜਿਹੜਾ ਮੈਂ ਦੱਸਿਆ ਇਸ 70 ਕਰੋੜ ਦਾ ਪ੍ਰਪੋਜ਼ਲ ਭੇਜੀ ਸੀ ਸੀਐਮ ਸਾਹਿਬ ਨੇ ਦਿੱਲੀ ਮੇਰੇ ਕਰ 7 ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪੈਸਾ ਨਹੀਂ ਦਿੱਤਾ ਇਹ ਕਹਿੰਦੇ ਦੇ ਦਿੰਨੇ ਆ ਜੀ ਕਰ ਦਿੰਨੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਦੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ ਜਖਮਾਂ ਤੇ ਮਦਦ ਨਾ ਹੋਣ ਦੀ ਬਜਾਏ ਜਖਮਾਂ ਤੇ ਮਿਛਾ ਪਾ ਗਏ ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਚਾਹਦੇ ਹਰ ਪੀੜਤ ਜਿਹੜੇ ਡੀਗਦੇ ਐ ਕਿ ਕੋਈ ਪੈਸਾ ਦੇਵੇ ਕਿੰਦਾ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਕੱਟੀਆਂ ਦੇ ਅਯੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਗਈ ਕਿੰਦਾ ਸਰਕਾਰ ਕੋਈ ਪੰਜਾਬ ਨੂੰ ਪੈਕੇਜ ਦੇਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ ਸਤ ਸਤ ਲੋਕ ਤੇ ਬਿਆਸ ਦਾ ਤੇ ਸਤਾਂਪੁਰ ਲੋਧੀ ਚ ਦੇਖੋ ਕਿੰਨੇ ਦਿਨਾਂ ਦਾ ਪਾਣੀ ਆ ਸਤ ਕੋਈ ਨਹੀਂ ਬਿਨਿਆ ਤੋਂ ਪੁੱਛੋ ਇੱਕ ਵੀ ਨਾ ਲੈ ਕਿੰਨਾ ਸਰਕਾਰ ਨੇ 1 ਕਰੋੜ ਰੁਪਈਆ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਰਦੀ ਪੰਜਾਬ ਸਰਕਾਰ ਕਰਦੀ ਅੱਜ ਜਿੰਨੀ ਮਦਦ ਕਰਦੀਆਂ ਲੋਕਾਂ ਦੀ ਜਿੰਨੀ ਵੀ ਅਹੀ ਕਰ ਜਿਸ ਕੈਪੈਸਟੀ ਦੇ ਵਿੱਚ ਉਹ ਸਾਰੀ ਮਦਦ ਸਾਧ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਕਰਦੀ ਆ ਬੀਜੇਪੀ ਫੇਰ ਅੱਪੜੇ ਉਸੇ ਚੱਲੇ ਤੇ ਆਗੀ ਬੀਜੇਪੀ ਫੇਰ ਸਾਡੇ ਨਾਲ ਧੋਖਾ ਕਰਦੀ ਆ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਹੈ ਸੋ ਮੈਂ ਉਹਨਾਂ ਦੇ ਬਿਆਨ ਦੀ ਵਰਪੂਰਿੰਦਾ ਜਿਹੜੀ ਉਹ ਕਰਦਾ